ਬ੍ਰਦਰ, ਸ਼ਹਿਰ ਵਾਸਤੇ ਜਿਹੜੇ ਅੱਛੇ ਏਜੰਡੇ ਹੋਣਗੇ, ਸ਼ਹਿਰ ਵਾਸਤੇ, ਪਿੰਡਾਂ ਵਾਸਤੇ, ਕਲੋਨੀਆਂ ਵਾਸਤੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਉਹ ਪਹਿਲਾਂ ਵੀ ਜਿਹੜੇ ਏਜੰਡੇ ਹੁੰਦੇ ਸੀਗੇ, ਚਾਹੇ ਉਹ ਕੋਈ ਪਾਰਟੀ, ਕਿਸੇ ਪਾਰਟੀ ਦਾ ਏਜੰਡਾ ਹੋਵੇ, ਅਸੀਂ ਪਹਿਲਾਂ ਵੀ ਸਾਥ ਦਿੰਦੇ ਸੀਗੇ। ਹੁਣ ਵੀ ਇੱਦਾਂ ਹੀ ਹੋਊਗਾ। ਡਿਵੈਲਪਮੈਂਟ ਦੇ ਏਜੰਡੇ ਦਾ ਤਾਂ ਕੋਈ ਕਿੰਤੂ ਪਰੰਤੂ ਹੈ ਹੀ ਨਹੀਂ, ਅਸੀਂ ਨਾਲ ਹੈ।
ਇਸ ਤਰ੍ਹਾਂ ਦੇ ਕੰਮ ਕਿਸ ਤਰ੍ਹਾਂ ਦੇ ਜਿਹੜੇ ਜਿਹੜੇ ਤੁਸੀਂ ਸੋਚਦੇ ਹੋ ਜਿਹੜੇ ਉਹ ਚੰਡੀਗੜ੍ਹ ਦੇ ਸ਼ਹਿਰ ਦੇ ਵਿੱਚ?
ਦੇਖੋ, ਜਿਹੜੇ ਕਾਰਪੋਰੇਸ਼ਨ ਦੇ ਕੰਮ ਹੋਣਗੇ, ਸੌ ਪਰਸੈਂਟ ਉਹ ਆਪਾਂ ਅੱਛੇ ਹੀ ਹੋਣਗੇ, ਠੀਕ ਹੈ ਜੀ। ਜਿਹੜੇ ਬਾਕੀ ਐਡਮਨ ਦੇ ਕੰਮ ਹੈ, ਜਿਵੇਂ ਸਾਡੇ ਪਿੰਡਾਂ ਦੀ ਲੈਂਡ ਪੂਲਿੰਗ ਦਾ ਮਸਲਾ ਹੈਗਾ, ਐਗਰੀਕਲਚਰ ਲੈਂਡ ਦਾ, ਠੀਕ ਹੈ ਜੀ, ਕਲੈਕਟਰ ਰੇਟ ਦਾ ਮਸਲਾ ਹੈਗਾ, ਅ, ਕਲੋਨੀਆਂ ਦਾ ਫ੍ਰੀ ਹੋਲਡ ਦਾ ਕੁਛ ਹੈਗਾ, ਤਾਂ ਉਹ ਸਾਰੇ ਜਿਹੜੇ ਹੈਗੇ ਆ, ਲੱਗਦਾ ਐਮਪੀ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੋ ਜਾਣਗੇ ਤਕਰੀਬਨ। ਅਸੀਂ ਪੂਰਾ ਜ਼ੋਰ ਲਾਉਂਗੇ।
ਸੰਧੂ ਸਾਹਿਬ, ਇੱਕ ਬਹੁਤ ਵੱਡਾ ਸਵਾਲ ਸੀਗਾ ਜਿਹੜਾ ਤੁਸੀਂ ਵੀ ਚੱਕਦੇ ਰਹੇ ਹੋ ਕਿ ਤੁਹਾਡੇ ਇਲਾਕੇ 'ਚ ਕ੍ਰਾਈਮ ਦਾ ਬਹੁਤ ਸਾਰੀਆਂ ਵਾਰਦਾਤਾਂ ਹੁੰਦੀਆਂ ਨੇ, ਨਸ਼ੇ ਤੇ ਤੁਸੀਂ ਕਿਹਾ ਸੀ, ਹੁਣ ਸੀਨੀਅਰ ਡਿਪਟੀ ਮੇਅਰ ਬਣ ਚੁੱਕੇ ਹੋ, ਹੁਣ ਜੇ ਗੱਲ ਵੀ ਰੱਖੋਗੇ ਤਾਂ ਪ੍ਰਭਾਵ ਜ਼ਿਆਦਾ ਪਊਗਾ ਖਾਸ ਤੌਰ ਤੇ ਅ, ਪੁਲਿਸ ਡਿਪਾਰਟਮੈਂਟ ਤੇ, ਉਹਦੇ ਲਈ ਕੀ ਤਿਆਰੀ ਹੈ?
ਜੀ। ਬ੍ਰਦਰ, ਮੈਂ ਪਹਿਲਾਂ ਵੀ ਇਹ ਮੁੱਦੇ ਚੱਕਦਾ ਰਹਾਂਗਾ, ਤਾਂ ਐਸਐਸਪੀ ਮੈਡਮ, ਡੀਜੀਪੀ ਸਾਹਿਬ ਬਹੁਤ ਅੱਛੇ ਹੈ। ਅਸੀਂ ਜਦੋਂ ਵੀ ਉਹਨਾਂ ਨੂੰ ਕਦੇ ਬੇਨਤੀ ਕਰੀਏ ਕਿ ਸਾਡੇ ਮੇਰੀ ਵਾਰਡ 'ਚ ਜਾਂ ਨਾਲ ਵਾਲੀ ਵਾਰਡ 'ਚ, ਪੰਦਰਾਂ ਨੰਬਰ ਵਾਰਡ 'ਚ ਕੋਈ ਵੀ ਗਲਤ ਐਕਟੀਵਿਟੀ ਹੁੰਦੀ ਹੈ, ਤਾਂ ਅਸੀਂ ਦੱਸਦੇ ਹਾਂ, ਉਹ ਮੌਕੇ 'ਤੇ ਜਿਹੜੇ ਹੈਗੇ ਆ ਸੋਲਵ ਵੀ ਕਰਦੇ ਆ। ਤਾਂ
ਸਰ, ਸਵਾਲ ਆਹੀ ਹੈ ਕਿ ਦੱਸਣਾ ਪੈਂਦਾ ਹੈ, ਦੱਸਣਾ ਪੈਂਦਾ ਹੈ, ਪਹਿਲਾਂ ਤੋਂ ਕਿਉਂ ਨਹੀਂ ਤਿਆਰੀ ਇੰਨੀ? ਕਿਉਂਕਿ ਉੱਥੇ ਜ਼ਿਆਦਾ ਮੈਨ ਪਾਵਰ ਵੀ ਨਹੀਂ ਹੈਗੀ ਪੁਲਿਸ ਦੀ, ਇਹ ਇਲਾਕਾ ਬਹੁਤ ਵੱਡਾ ਹੈ ਉਸ ਲਈ।
ਮੇਰੀ ਗੱਲ ਹੋਈ ਹੈ, ਮੈਡਮ ਨਾਲ ਗੱਲ ਹੋਈ ਹੈ, ਐਸਐਸਪੀ ਨਾਲ। ਉਹ ਕਹਿੰਦੇ ਵੀ ਜਦ ਮੇਨ ਪਾਵਰ ਜਿਹੜੀ ਹੈਗੀ ਜਲਦੀ ਆਪਾਂ ਦੇ- ਉਹ, ਅ, ਥਾਣੇ 'ਚ ਵਧਾ ਦੂੰਗੇ ਹੋਰ ਵੀ। ਔਰ ਤੁਹਾਨੂੰ ਪਤਾ ਹੀ ਹੈ ਕਿ ਨਾਲ ਬਾਰਡਰ ਆਪਣਾ ਪੰਜਾਬ, ਅ, ਤੋਗਾ ਤੀੜਾ ਪਿੰਡ ਨੇ ਨੇ ਪੰਜਾਬ ਦੇ ਬਾਰਡਰ ਤੋਂ, ਤਾਂ ਉਧਰੋਂ ਇੱਧਰੋਂ ਵੀ ਲੋਕ ਆਉਂਦੇ ਆ, ਥੋੜਾ ਜਿਹਾ ਦਿੱਕਤ ਹੈ।
ਸਰ, ਮੇਅਰ ਨਾਲ ਕਿਵੇਂ?
कुलजीत जी, कुलजीत जी, एक कहते हैं कि नो कॉन्फिडेंस में मोशन आप लेके आने वाले हैं मेयर के खिलाफ, क्या सच है या ऐसी
ਕੈਮਰੇ ਵੱਲ, ਕੈਮਰੇ ਵੱਲ।
वो ऐसा वो ऐसा है जी, वो हमारी पार्टी के प्रेसिडेंट ज़्यादा अच्छे तरीके से बता सकते हैं, मैं उसके बारे में बात नहीं
अफवाह?
सर, चंडीगढ़ में अभी भी
करूंगा।
हाँ जी, हम हम भी हम भी हम भी वही कहेंगे।
कई एरिए हैं जो डांस के लिए गिने जाते हैं। दूसरा, पार्किंग का मसला अभी तक अटका हुआ है, पार्किंग।
जो भी हमारे मुद्दे होंगे, हमारे प्रेसिडेंट साहब हैं, पूर्व मेयर हैं, हमारे पूर्व प्रधान रहे अरुण सूद जी, हमारे अ, सतनाम संधू जी अभी राज्यसभा से एमपी बने हैं, तो हम सब इकट्ठे होकर जो है, टंडन जी हैं, सब इकट्ठे होकर काम करेंगे।